ਵਾਲਮੀਕ ਸ਼ਕਤੀ ਅਮਰ ਰਹੇ! ਬਾਬਾ ਭੀਮ ਸਾਹਿਬ ਅੰਬੇਡਕਰ ਅਮਰ ਰਹੇ!
ਫਗਵਾੜੇ 'ਚ ਆਏ ਦਿਨ ਚੋਰੀ ਅਤੇ ਲੁੱਟ-ਖੋਹ ਦੀਆਂ ਹੋ ਰਹੀਆਂ ਵਾਰਦਾਤਾਂ ਤੋਂ ਬਾਅਦ ਸ਼ਹਿਰ ਦੀਆਂ ਸਾਰੀਆਂ ਐਸੋਸੀਏਸ਼ਨਾਂ ਵੱਲੋਂ ਇੱਕ ਹੋਟਲ ਵਿੱਚ ਮੀਟਿੰਗ ਕਰਕੇ ਜਿੱਥੇ ਸਾਰੇ ਸ਼ਹਿਰ ਦੇ ਮੋਹਤਬਰਾਂ ਨੇ ਪ੍ਰਸ਼ਾਸਨ ਤੇ ਸਵਾਲ ਚੁੱਕੇ, ਉੱਥੇ ਇੰਡਸਟਰੀ ਏਰੀਏ ਦੇ ਨੇੜੇ ਪੈਂਦੇ ਮੁਹੱਲਾ ਛੱਜ ਕਲੋਨੀ ਬਾਰੇ ਅਸ਼ੋਕ ਸੇਠੀ ਵੱਲੋਂ ਦਿੱਤੇ ਇੱਕ ਬਿਆਨ ਤੋਂ ਬਾਅਦ ਸਥਾਨਕ ਮੁਹੱਲਾ ਵਾਸੀਆਂ ਵੱਲੋਂ ਖਾਸਾ ਵਿਰੋਧ ਜਤਾਇਆ। ਤੁਸੀਂ ਆਪ ਹੀ ਦੇਖ ਲਓ ਕੀ ਕਿਹਾ ਮੁਹੱਲਾ ਛੱਜ ਕਲੋਨੀ ਦੇ ਵਸਨੀਕਾਂ ਵੱਲੋਂ। P2 Flying news ਤੋਂ ਪ੍ਰਿਤਪਾਲ ਸਿੰਘ ਢੀਂਗਰਾ ਦੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਜਿਹੜਾ ਅੱਜ ਤੁਸੀਂ ਇੱਥੇ ਇਕੱਠੇ ਹੋਏ ਜੀ ਅੱਜ?
ਸਭ ਤੋਂ ਪਹਿਲਾਂ ਜੀ ਸਾਰੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਔਰ ਸਾਰੇ ਸਾਡੇ ਐਸਸੀ ਸਮਾਜ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਕੱਲ੍ਹ ਜੀ ਆਪਣੇ ਸੇਠੀ ਸਾਹਿਬ ਨੇ ਬਿਆਨ ਦਿੱਤੇ ਹੈ ਵੀ ਇਹ ਜਿਹੜਾ ਇੰਡਸਟਰੀ ਏਰੀਆ ਛੱਜ ਕਲੋਨੀ ਝੁੱਗੀਆਂ ਹੈ, ਵੀ ਇੱਥੇ ਸਾਰੇ ਗਲਤ ਕੰਮ ਹੁੰਦੇ ਨੇ, ਚੋਰੀਆਂ ਹੁੰਦੀਆਂ, ਗਲਤ ਕੰਮ ਹੁੰਦੇ ਨੇ, ਵੀ ਉਹਦੇ ਜ਼ਿੰਮੇਵਾਰ ਇਹ ਨੇ। ਅਸੀਂ ਇਹ ਕਹਿਣਾ ਚਾਹਾਂਗੇ ਵੀ ਇਕੱਲੇ ਜਿਹੜੇ ਕ੍ਰਾਈਮ ਕਿਤੇ ਇੱਥੇ ਫਗਵਾੜੇ 'ਚ ਹੀ ਹੁੰਦੇ, ਪੰਜਾਬ ਦੇ ਕ੍ਰਾਈਮਾਂ ਦਾ ਪਤਾ ਨਹੀਂ ਹੈਗਾ? ਔਰ ਸਾਡੀ ਇਹ ਹੱਥ ਜੋੜ ਕੇ ਬੇਨਤੀ ਹੈ ਸੇਠੀ ਸਾਹਿਬ ਨੂੰ, ਸ਼ਾਇਦ ਸਾਡੇ ਵਾਲਮੀਕ ਸਮਾਜ ਦਾ ਜਿਹੜਾ ਉਹਨਾਂ ਨੂੰ ਇਤਿਹਾਸ ਨਹੀਂ ਪਤਾ ਹੈਗਾ। ਸਭ ਤੋਂ ਪਹਿਲਾਂ ਤਾਂ ਇਹ ਝੁੱਗੀਆਂ ਨਹੀਂ ਹੈਗੀਆਂ, ਵਾਲਮੀਕ ਛੱਜ ਕਲੋਨੀ ਹੈ। ਦੂਸਰਾ ਨੰਬਰ ਜੀ, ਜੇ ਕੋਈ ਪਿੰਡ ਵਸਦਾ ਹੈ, ਉਸ ਦੇ ਵਿੱਚ ਕੁਝ ਬੰਦੇ ਗਲਤ ਵੀ ਹੁੰਦੇ ਤੇ ਕੁਝ ਬੰਦੇ ਸਹੀ ਵੀ ਹੁੰਦੇ। ਸਾਰੇ ਬੰਦੇ ਨਾ ਸਹੀ ਹੈ ਤੇ ਨਾ ਸਾਰੇ ਬੰਦੇ ਗਲਤ ਨੇ। ਪ੍ਰਸ਼ਾਸਨ ਨੂੰ ਅਸੀਂ ਗਲਤ ਨਹੀਂ ਕਹਿੰਦੇ ਔਰ ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਗਲਤ ਹੈ ਜਾਂ ਸਾਰੇ ਸਹੀ ਹੈ। ਪ੍ਰਸ਼ਾਸਨ ਦਾ ਕੀ ਹੈ, ਪ੍ਰਸ਼ਾਸਨ ਸਾਡੇ ਲਈ ਬਹੁਤ ਅੱਛਾ ਹੈ। ਪ੍ਰਸ਼ਾਸਨ ਸਾਡੀ ਹੈਲਪ ਵੀ ਕਰਦਾ ਹੈ, ਸਾਡੀ ਰੱਖਿਆ ਵੀ ਕਰਦਾ ਹੈ। ਸਾਡਾ ਪਾਣੀ ਦਾ ਅਧਿਕਾਰ ਵੀ ਹੈਗਾ, ਸਾਡਾ ਬਿਜਲੀ ਦਾ ਅਧਿਕਾਰ ਵੀ ਹੈਗਾ ਵਾ। ਅਸੀਂ ਉਹ ਪ੍ਰਸ਼ਾਸਨ ਨੇ ਸਾਨੂੰ ਪਾਣੀ ਵੀ ਦਿੱਤਾ, ਸਾਨੂੰ ਬਿਜਲੀ ਵੀ ਦਿੱਤੀ। ਪਰ ਇਹਨਾਂ ਦੇ ਕਹਿਣ ਦਾ ਭਾਵ ਇਹ ਹੈ, ਇਹਨਾਂ ਨੇ ਕਿਹਾ ਸੇਠੀ ਸਾਹਿਬ ਨੇ ਉਹਨਾਂ ਨੂੰ ਜੀ ਬਿਜਲੀਆਂ ਦੇ ਕਨੈਕਸ਼ਨ ਹੈ, ਉਹਨਾਂ ਨੂੰ ਪਾਣੀ ਦਾ ਕਨੈਕਸ਼ਨ ਹੈ। ਸੇਠੀ ਸਾਹਿਬ ਜੀ ਨੂੰ ਇਹ ਹੋਣਾ ਚਾਹੀਦਾ, ਸਾਡਾ ਇਤਿਹਾਸ ਜਿਹੜਾ ਹੈਗਾ, ਜਿੱਦਾਂ ਇਹਨਾਂ ਨੇ ਕਿਹਾ ਵੀ ਪੋਲੀਟਿਕਸ ਨੂੰ ਵੀ ਇਹ ਪਤਾ ਹੈਗਾ ਵਾ, ਪੋਲੀਟਿਕਸ ਵੀ ਇਹਨਾਂ ਦੀ ਹੈਲਪ ਕਰਦਾ। ਸਾਡੇ ਲਈ ਕੋਈ ਪੋਲੀਟਿਕਸ ਮਾੜਾ ਨਹੀਂ ਹੈਗਾ। ਜਿੰਨੇ ਵੀ ਫਗਵਾੜੇ ਦੇ ਵਿੱਚ ਨੇਤਾ ਨੇ, ਮੰਤਰੀ ਨੇ, ਸਭ ਨੂੰ ਪੁੱਛ ਲਓ, ਸਾਡੇ ਛੱਜ ਕਲੋਨੀ, ਵਾਲਮੀਕ ਛੱਜ ਕਲੋਨੀ ਦਾ ਜੋ ਇਤਿਹਾਸ ਹੈ, ਅੱਜ ਤੋਂ 50 ਸਾਲ ਪੁਰਾਣਾ ਇਤਿਹਾਸ ਹੈ। ਅਸੀਂ ਜੋ ਯੂਥ ਇਕੱਠਾ ਹੋਇਆ, ਪੂਰਾ ਮੁਹੱਲਾ ਇਕੱਠਾ ਹੋਇਆ, ਸਾਡੇ ਜਨਮ ਇੱਥੇ ਦੇ, ਅੱਜ ਸਾਡੀ ਉਮਰ ਕਿਸੇ ਦੀ 45 ਸਾਲ ਹੈ, ਕਿਸੇ ਦੀ 42 ਸਾਲ ਹੈ। ਪ੍ਰਸ਼ਾਸਨ ਨੂੰ ਪਤਾ ਹੁੰਦਾ, ਜਿੱਦਾਂ ਸੇਠੀ ਸਾਹਿਬ ਨੇ ਕਿਹਾ ਵੀ ਪ੍ਰਸ਼ਾਸਨ ਨੂੰ ਸਭ ਪਤਾ ਕੌਣ ਸਹੀ ਹੈ, ਕੌਣ ਗਲਤ ਹੈ। ਪਰ ਪ੍ਰਸ਼ਾਸਨ ਨੇ ਜਿਹੜੇ ਬੰਦੇ ਗਲਤ ਨੇ, ਉਹਨਾਂ ਨੂੰ ਪ੍ਰਸ਼ਾਸਨ ਨੇ ਉਹਨਾਂ ਤੇ ਐਕਸ਼ਨ ਵੀ ਲਿਆ, ਉਹਨਾਂ ਨੂੰ ਸਜ਼ਾ ਵੀ ਦਿੱਤੀ ਹੈ। ਸਾਡੇ ਲਈ ਪ੍ਰਸ਼ਾਸਨ ਬਹੁਤ ਵਧੀਆ ਹੈ। ਸਾਡੇ ਲਈ ਜੋ ਸਾਡੇ ਆਲੇ ਦੁਆਲੇ ਜੋ ਸਾਡੇ ਪੋਲੀਟਿਕਸ ਨੇਤਾ ਨੇ, ਉਹ ਵੀ ਸਾਡੇ ਲਈ ਬਹੁਤ ਵਧੀਆ ਹੈ। ਅਸੀਂ ਹੱਥ ਜੋੜ ਕੇ ਇਹੀ ਕਹਾਂਗੇ ਸੇਠੀ ਸਾਹਿਬ ਵੀ ਤੁਸੀਂ ਸਾਡੇ ਮੁਹੱਲੇ ਦਾ, ਵਾਲਮੀਕ ਸਮਾਜ ਦਾ ਇਤਿਹਾਸ ਦੇਖੋ। ਇਕੱਲੇ ਸਾਡੇ ਕੋਲ ਗਲਤ ਬੰਦੇ ਥੋੜ੍ਹਾ ਹੈਗੇ ਮੁਹੱਲੇ ਦੇ ਵਿੱਚ। ਕੁਛ ਸਾਡੇ ਸਫਾਈ ਸੇਵਕ ਦਾ ਕੰਮ ਕਰਦੇ ਨੇ, ਕੁਛ ਸਾਡੀਆਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਕੁਛ ਸਾਡੇ ਜੁੱਤੀ ਪਾਲਿਸ਼ ਦਾ ਕੰਮ ਕਰਦੇ, ਕੁਛ ਕੱਪੜੇ ਦਾ ਕੰਮ ਕਰਦੇ, ਕਿਉਂਕਿ ਇੱਕ ਪਿੰਡ ਵਸਦਾ ਤੇ ਉਹਦੇ ਵਿੱਚ ਚੰਗੇ ਵੀ ਹੁੰਦੇ ਤੇ ਮਾੜੇ ਵੀ ਹੁੰਦੇ। ਅਸੀਂ ਹੱਥ ਜੋੜ ਕੇ ਮੇਰੀ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਵੀ, ਸੇਠੀ ਸਾਹਿਬ ਅੱਗੇ ਵੀ, ਵੀ ਤੁਸੀਂ ਸਭ ਨੂੰ ਗਲਤ ਨਾ ਕਹੋ, ਸਾਰੇ ਗਲਤ ਨਹੀਂ ਤੇ ਸਾਰੇ ਸਹੀ ਨਹੀਂ। ਤੁਸੀਂ ਕੁਝ ਵੀ ਇਦਾਂ ਨਹੀਂ ਕਹਿਣਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਮਾਹੌਲ ਨਾ ਖਰਾਬ ਹੋਵੇ।
ਸਰ, ਕੀ ਅੱਜ ਮੀਟਿੰਗ ਕਾਹਦੀ ਕੀਤੀ ਗਈ ਜੀ ਅੱਜ?
ਫਗਵਾੜੇ ਦੇ ਹਾਲਾਤ ਦਿਨ ਬ ਦਿਨ ਖਰਾਬ ਹੋਈ ਜਾ ਰਹੇ ਹੈਗੇ ਆ। ਉਹਦੇ ਉੱਤੇ ਵਿਚਾਰ ਕਰਨ ਦੇ ਲਈ ਅੱਜ ਫਗਵਾੜੇ ਦੀਆਂ ਸਾਰੀ ਸੰਸਥਾਵਾਂ ਹੋਟਲ ਅੰਬੈਸਡਰ ਦੇ ਵਿੱਚ ਇਕੱਠੀਆਂ ਹੋਈਆਂ ਹੈਗੀਆਂ ਵੀ ਜਿਹੜੀ ਲੁੱਟ ਖੋਹ ਹੈਗੀ ਆ, ਚੋਰੀਆਂ ਹੈਗੀਆਂ, ਇਹ ਇੰਨੀਆਂ ਕੁ ਵੱਧ ਗਈਆਂ ਹੈਗੀਆਂ ਕਿ ਸ਼ਾਇਦ ਮੈਂ ਕਿਹਾ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਹੈਗੇ ਨੇ। ਹਰ ਕੋਈ ਬੰਦਾ ਇਸ ਵਕਤ ਡਰਿਆ ਹੋਇਆ ਵਾ। ਜੇ ਆਪਣੇ ਵਪਾਰ ਤੇ ਬੈਠਾ ਵਾ ਤਾਂ ਉਹਨੂੰ ਘਰ ਦੀ ਚਿੰਤਾ ਹੈਗੀ, ਜੇ ਘਰ ਬੈਠਾ ਵਾ ਤਾਂ ਉਹਨੂੰ ਵਪਾਰ ਦੀ ਚਿੰਤਾ ਹੈਗੀ। ਮੈਂ ਜੇ ਸਵੇਰੇ ਜਾ ਕੇ ਆਪਣੀ ਦੁਕਾਨ ਖੋਲ੍ਹਣੀ ਹੈ ਤਾਂ ਇਹ ਨਹੀਂ ਪਤਾ ਕਿ ਪਹਿਲਾਂ ਖੁੱਲ੍ਹੀ ਖੁਲਾਈ ਮਿਲ ਜਾਣੀ ਹੈ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਰੇ ਚਿੰਤਾ ਦੇ ਵਿੱਚ ਹੈਗੇ ਆ ਤੇ ਸਾਰਿਆਂ ਨੇ ਇਹੀ ਕਿਹਾ ਹੈਗਾ ਕਿ ਪ੍ਰਸ਼ਾਸਨ ਨੂੰ ਚਾਹੀਦਾ ਹੈਗਾ ਕਿ ਜਿਹੜੀ ਸਾਡੀ ਸਿਕਿਉਰਿਟੀ ਦਿੱਤੀ ਜਾਵੇ। ਅੱਗੇ ਵੀ ਕਈ ਵਾਰ ਇਸ ਪ੍ਰਸ਼ਾਸਨ ਨੂੰ ਕਿਹਾ ਹੈਗਾ ਕਿ ਜਿਹੜੇ ਫਗਵਾੜੇ ਦੇ ਵਿੱਚ ਸਿਕਿਉਰਿਟੀ ਦੀ ਬਹੁਤ ਘਾਟ ਹੈਗੀ ਆ, ਉਹ ਇਹੀ ਕਹਿ ਕੇ ਕਹਿ ਦਿੰਦੇ ਹੈਗੇ ਕਿ ਸਾਡੇ ਕੋਲ ਸਟਾਫ ਹੈ ਨਹੀਂ। ਜਿਹੜਾ ਸਟਾਫ ਰੱਖਣਾ ਹੈਗਾ, ਉਹ ਸਰਕਾਰ ਦਾ ਕੰਮ ਆ, ਉਹ ਪਬਲਿਕ ਦਾ ਕੰਮ ਨਹੀਂ ਹੈਗੀ। ਪਬਲਿਕ ਤੁਹਾਨੂੰ ਟੈਕਸ ਦਿੰਦੀ ਹੈਗੀ ਆ, ਤੁਹਾਡਾ ਕੰਮ ਹੈਗਾ ਸਟਾਫ ਰੱਖੋ, ਜਿੰਨੀ ਜ਼ਰੂਰਤ ਹੈਗੀ ਓਨਾ ਸਟਾਫ ਰੱਖੋ। ਔਰ ਜਿਹੜੇ ਬੰਦੇ ਇੱਥੇ ਚੋਰੀਆਂ ਕਰਦੇ ਹੈਗੇ, ਕੀ ਇਹ ਪ੍ਰਸ਼ਾਸਨ ਨੂੰ ਨਹੀਂ ਪਤਾ? ਜੇ ਨਹੀਂ ਪਤਾ ਹੈਗਾ ਤਾਂ ਪ੍ਰਸ਼ਾਸਨ ਫੇਲ ਹੈ। ਹਰੇਕ ਚੋਰ ਦਾ ਪ੍ਰਸ਼ਾਸਨ ਨੂੰ ਪਤਾ ਹੁੰਦਾ ਕਿਹੜਾ ਬੰਦਾ ਗਲਤ ਹੈਗਾ, ਕਿਹੜਾ ਬੰਦਾ ਠੀਕ ਹੈਗਾ। ਸਾਡੇ ਇੰਡਸਟਰੀ ਦੇ ਵਿੱਚ ਜਿੰਨੀਆਂ ਵੀ ਝੁੱਗੀਆਂ ਹੈਗੀਆਂ, ਅਕਸਰ ਉੱਥੇ ਗਲਤ ਕੰਮ ਹੁੰਦੇ ਹੈਗੇ ਆ, ਉਹ ਪ੍ਰਸ਼ਾਸਨ ਨੂੰ ਵੀ ਪਤਾ ਹੈਗਾ। ਜੇ ਸੀਨੀਅਰ ਬੰਦੇ ਨੂੰ ਪਤਾ ਹੈਗਾ ਤਾਂ ਜੂਨੀਅਰ ਜਿਹੜੇ ਬੰਦੇ ਹੈਗੇ ਆ, ਜਾਂ ਤਾਂ ਕੋਈ ਪੈਸੇ ਪੂਸੇ ਲੈ ਕੇ ਉਹਨਾਂ ਨੂੰ ਚੁੱਪ ਚੁਪੀਤੇ ਲੰਘਾਈ ਜਾਂਦੇ ਹੈਗੇ ਆ, ਜਾਂ ਕੋਈ ਨਾ ਕੋਈ ਵਿੱਚ ਲੂਪ ਹੋਲ ਹੈਗਾ ਵਾ, ਜਿਹਨੂੰ ਦੇਖਦੇ ਹੋਏ ਕਾਰਵਾਈ ਨਹੀਂ ਕੀਤੀ ਜਾਂਦੀ। ਜਿੰਨੇ ਵੀ ਜਿਹੜੇ ਪੋਲੀਟੀਕਲ ਲੀਡਰ ਵੀ ਹੁੰਦੇ ਆ, ਉਹ ਵੀ ਉਹਨਾਂ ਨੂੰ ਨਹੀਂ ਉਠਾਉਂਦੇ। ਜੇ ਹਰ ਕੋਈ ਬੰਦਾ ਕੋਈ ਆਪਣੇ ਘਰ ਦੇ ਵਿੱਚ ਕਮਰਾ ਵੀ, ਇੱਕ ਛੱਤ ਵੀ ਵਧਾ ਲਵੇ ਤਾਂ ਉਹਦੇ ਤੇ ਐਕਸ਼ਨ ਹੁੰਦਾ ਹੈਗਾ, ਲੇਕਿਨ ਝੁੱਗੀਆਂ ਝੋਪੜੀਆਂ ਇੰਨੀਆਂ ਬਣ ਗਈਆਂ, ਉਹਨਾਂ 'ਚ ਬਿਜਲੀ ਦੇ ਕਨੈਕਸ਼ਨ ਵੀ ਲੱਗੇ ਆ, ਪਾਣੀ ਦੇ ਕਨੈਕਸ਼ਨ ਵੀ ਲੱਗੇ ਆ, ਹਰੇਕ ਚੀਜ਼ ਸਹੂਲਤਾਂ ਵੀ ਹੈਗੀਆਂ ਵਾ, ਲੇਕਿਨ ਉਹਨਾਂ ਤੇ ਕਾਰਵਾਈ ਕੋਈ ਨਹੀਂ ਹੈਗੀ। ਅਸੀਂ ਬੇਨਤੀ ਕਰਦੇ ਹੈਗੇ ਸਰਕਾਰ ਨੂੰ ਵੀ ਜਲਦ ਤੋਂ ਜਲਦ ਜਿਹੜੀਆਂ ਹੈਗੀਆਂ ਇਹ ਝੁੱਗੀਆਂ ਨੂੰ ਇੱਥੋਂ ਚੱਕਿਆ ਜਾਵੇ, ਤਾਂ ਜੋ ਜਿਹੜੇ ਹੈਗੇ ਕ੍ਰਾਈਮ ਹੈਗਾ ਉਹ ਘਟਾਇਆ ਜਾਵੇ। ਸਰਕਾਰ ਦਾ ਕੰਮ ਹੈਗਾ ਕ੍ਰਾਈਮ ਨੂੰ ਘਟਾਉਣਾ, ਲੇਕਿਨ ਕ੍ਰਾਈਮ ਜਿਹੜਾ ਹੈਗਾ ਇਹ ਆਹ ਸਾਲ 2 ਸਾਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੱਧ ਗਿਆ ਹੈਗਾ। ਇਸ ਕਰਕੇ ਅਸੀਂ ਇਹ ਬੇਨਤੀ ਕਰਾਂਗੇ ਸਵੇਰੇ ਜਾ ਕੇ ਐਸਪੀ ਸਾਹਿਬ ਨੂੰ ਵੀ, 4 ਵਜੇ ਦੀ ਕੱਲ੍ਹ ਮੀਟਿੰਗ ਦਾ ਟਾਈਮ ਲਿਆ ਹੈਗਾ, ਕਿ ਕੋਈ ਨਾ ਕੋਈ ਜਿਹੜਾ ਸਿਕਿਉਰਿਟੀ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ। ਜੇ ਤੁਹਾਡੇ ਕੋਲ ਸਟਾਫ ਨਹੀਂ ਹੈਗਾ ਤਾਂ ਸਾਨੂੰ ਦੱਸੋ, ਅਸੀਂ ਤੁਹਾਡੇ ਜਿਹੜੇ ਸੀਨੀਅਰ ਅਫਸਰ ਹੈਗੇ ਆ ਉਹਨਾਂ ਨੂੰ ਮਿਲੀਏ ਜਾਂ ਉਹਨਾਂ ਨੂੰ ਲਿਖ ਕੇ ਦਈਏ, ਜਾਂ ਜਿੱਦਾਂ ਤੁਹਾਡੀ ਰਾਏ ਹੋਗੀ ਉੱਦਾਂ ਕਰੀਏ। ਇਹ ਨਾ ਹੋਵੇ ਕਿ ਕੱਲ੍ਹ ਨੂੰ ਅਸੀਂ ਉਹਨਾਂ ਨੂੰ ਲਿਖ ਕੇ ਦਈਏ ਤੇ ਤੁਸੀਂ ਸਾਡੇ ਦੇ ਉੱਤੇ ਆ ਜਾਓ ਵੀ ਤੁਸੀਂ ਕਿਉਂ ਸਾਡੀ ਕੰਪਲੇਂਟ ਕੀਤੀ ਹੈਗੀ ਹੈ। ਤੁਸੀਂ ਸਟਾਫ ਲੈ ਕੇ ਆਓ ਔਰ ਜਿਹੜੀ ਫਗਵਾੜੇ ਦੀ ਸੁਰੱਖਿਆ ਹੈਗੀ ਉਹ ਪ੍ਰਦਾਨ ਕਰੋ। ਬਹੁਤ ਬਹੁਤ ਧੰਨਵਾਦ ਕਰਦਾ ਹੈਗਾ ਸਾਰੇ ਫਗਵਾੜੇ ਦਾ ਔਰ ਸਾਰੀਆਂ ਐਸੋਸੀਏਸ਼ਨਾਂ ਦਾ ਜਿਹੜੀਆਂ ਕਿ ਇਕੱਠੀਆਂ ਹੋਈਆਂ ਹੈਗੀਆਂ।